ਬਣਾ ਦਾਂਗੇ। ਉਹ ਐ ਨਹੀਂ ਬਣ ਸਕਦਾ। ਭਗਵੰਤ ਮਾਨ ਨੂੰ ਬਣਾ ਕੇ ਦੇਖ ਹੀ ਲਿਆ। ਅੱਜ ਕੀ ਹੈ, ਪੰਜਾਬ ਬੁਰਾ ਹਾਲ ਕਰਤਾ। ਲੀਡਰ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਵਾਂਗੂ ਸੱਤਰ ਸਾਲ ਉਹਨਾਂ ਨੇ ਤੂਫਾਨਾਂ ਦਾ ਸਾਹਮਣਾ ਕੀਤਾ, ਅੱਗ ਵਿੱਚੋਂ ਨਿਕਲੇ। ਪਿੰਡ ਬਾਦਲ ਦੇ ਸਰਪੰਚ ਬਣਨ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਐਮਐਲਏ, ਐਮਪੀ ਬਣ ਕੇ ਤਾਂ ਇੰਨਾ ਤਜਰਬਾ ਲੈ ਕੇ ਹੀ ਤਾਂ ਅਗਵਾਈ ਕੀਤੀ। ਹੁਣ ਜਿਹੜੀ ਕੁਰਸੀ ਤੇ ਵੱਡੇ ਬਾਦਲ ਸਾਹਿਬ ਬੈਠੇ ਆ, ਹੁਣ ਉਹ ਸ਼ਰਾਬੀ ਬੈਠਾ ਜਿਹਨੂੰ ਕੋਈ ਅਕਲ ਹੀ ਨਹੀਂ ਹੈ। ਤੁਸੀਂ ਉਹਨੂੰ ਬੋਲਣ ਦੀ ਤਮੀਜ਼ ਹੀ ਨਹੀਂ ਹੈ, ਉਹਨੂੰ ਕੋਈ ਫਿਕਰ ਹੀ ਨਹੀਂ ਹੈ, ਉਹਨੂੰ ਕੋਈ ਪਰਵਾਹ ਹੀ ਨਹੀਂ ਹੈ। ਉਹ ਮੁੱਖ ਮੰਤਰੀ ਬਣਿਆ ਐਸ਼ ਕਰਨ ਵਾਸਤੇ, ਉਹਦੀ ਠੱਗੀ ਵੱਜ ਗਈ। ਹੁਣ ਉਹਨੂੰ ਆਪ ਪਤਾ ਕਿ ਅਗਲੀ ਵਾਰ ਮੇਰੀਆਂ ਜ਼ਮਾਨਤਾਂ ਜ਼ਬਤ ਹੋਣੀਆਂ, ਤਾਂ ਉਹ ਪਰਵਾਹ ਹੀ ਨਹੀਂ ਕਰਦਾ। ਇਹ ਤੋਂ ਪਹਿਲੇ ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਤੇ ਸੀ, ਉਹਨੇ ਵੀ ਝੂਠ ਬੋਲਿਆ, ਆਪਾਂ ਗੱਲਾਂ 'ਚ ਆ ਗਏ ਤੇ ਪੰਜ ਸਾਲ ਉਹ ਖਰਾਬ ਹੋ ਗਏ। ਕਿੰਨੀ ਸਪੀਡ ਨਾਲ ਕੰਮ ਚੱਲ ਰਿਹਾ ਸੀ ਬਾਦਲ ਸਾਹਿਬ ਦੇ ਦਸ ਸਾਲਾਂ 'ਚ। ਹਰ ਰੋਜ਼ ਤੁਸੀਂ ਦੇਖਦੇ ਸੀ ਨਵੀਂ ਚੀਜ਼ ਬਣ ਰਹੀ, ਏਮਜ਼ ਵਰਗੇ ਹਸਪਤਾਲ ਆ ਗਏ, ਸੈਂਟਰਲ ਯੂਨੀਵਰਸਿਟੀਆਂ ਆ ਗਈਆਂ, ਕਾਲਜ ਆ ਗਏ, ਏਅਰਪੋਰਟ ਆ ਗਏ। ਅੱਜ ਫਰੀਦਕੋਟ ਵਾਲਿਓ, ਤੁਸੀਂ ਫਰੀਦਕੋਟ ਤੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ, ਦੇਖੋ ਕਿਹੋ ਜਿਹੀਆਂ ਸੜਕਾਂ ਬਣਾਤੀਆਂ ਪੂਰੇ ਪੰਜਾਬ ਦੇ ਵਿੱਚ। ਆ ਜਿਹੜੀ ਬਿਜਲੀ ਹੈ, ਪਹਿਲੇ ਯਾਦ ਕਰੋ ਅੱਠ ਅੱਠ ਘੰਟੇ ਦੇ ਕੱਟ ਲੱਗਦੇ ਹੁੰਦੇ ਸੀ ਗਰਮੀ 'ਚ ਰਾਤ ਨੂੰ, ਤੇ ਦੁਪਹਿਰੇ ਪਿਆ ਨਹੀਂ ਜਾ ਸਕਦਾ ਸੀ। ਆ ਬਿਜਲੀ ਪੂਰੇ ਕਰਨ ਵਾਲੀ ਅਕਾਲੀ ਸਰਕਾਰ ਹੈ। ਜਿੰਨੇ ਪੰਜਾਬ ਥਰਮਲ ਪਲਾਂਟ ਹੈ, ਸਾਰੇ ਹੀ ਬਾਦਲ ਸਾਹਿਬ ਨੇ ਬਣਾਏ ਹੈ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਹੈ, ਸਾਰੇ ਏਅਰਪੋਰਟ ਬਾਦਲ ਸਾਹਿਬ ਨੇ ਬਣਾਏ ਹੈ।
Subscribe to One India channel and never miss an update.